ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਮੈਂ ਬਣਾਈ ਆ ਚਾਹ, ਚਾਹ ਪੀ ਕੇ ਲੱਗਣਾ ਆਪਾਂ ਨੇ ਕੰਮ। ਚਾਹ ਵੀ ਲੇਟ ਹੋ ਗਈ ਤੇ ਕੰਮ ਵੀ ਸਾਰਾ ਲੇਟ ਆ। ਟਾਈਮ ਦੱਸਾਂ ਤੁਹਾਨੂੰ ਕਿੰਨਾ ਹੋ ਗਿਆ? 5:30 ਹੋ ਗਏ ਸ਼ਾਮ ਦੇ। ਪਹਿਲਾਂ ਮੈਂ ਚਾਹ ਬਣਾਈ ਨਹੀਂ, ਮੈਂ ਲੱਗ ਗਈ ਕਣਕ ਧੋਣ। ਚਾਹ ਪੀ ਲਓ। ਪਾਣੀ ਵੀ ਨਹੀਂ ਭਰਿਆ ਮੈਂ ਤਾਂ, ਲਾਈਟ ਚਲੀ ਗਈ। ਹੈ ਕੀ ਕਹਿੰਦੇ?
ਮੀਂਹ ਜੀ ਆ ਗਿਆ।
ਤੁਹਾਡੇ ਹੀ ਨੇ, ਸਾਡੇ ਥੋੜੀ।
ਮੈਂ ਤਾਂ ਪਿਆ ਬਹੁਤ ਵਿਆਹ ਦਾ।
ਸੁਸਰੀ ਥੈਲੇ 'ਚ ਵੀ ਸੀਗੀ।
ਗਰਮੀ ਇੰਨੀ ਆ ਗਈ।
ਲਾਈਟ ਚਲੀ ਗਈ, ਆ ਜਾਵੇ। ਮੇਰਾ ਇੱਕ ਗੇੜਾ ਕੱਪੜਿਆਂ ਦਾ ਰਹਿੰਦਾ ਹਾਲੇ।
ਗੀੜੇ ਬਹੁਤੇ ਹੀ ਨੇ।
ਜੇ ਤਾਂ ਬੈਠ ਜਾ ਫਿਰ ਕਹਿੰਦੇ ਆ ਕੰਮ ਕਰ ਲਾ, ਜੇ ਕੰਮ ਕਰਦੇ ਫਿਰ ਕਹਿੰਦੇ ਆ ਬਹਿ ਜਾ। ਅੱਜ ਸਵੇਰੇ ਕੋਈ ਕੰਮ ਨਹੀਂ ਹੋਇਆਗਾ। ਇੱਕ ਤਾਂ ਮੇਰੀ ਤਬੀਅਤ ਨਹੀਂ ਸੀ ਠੀਕ ਜੀ, ਦੂਜਾ ਇਹਨਾਂ ਨੇ ਜਨਰੇਟਰ ਚਲਾਇਆ ਹੋਇਆ ਸੀ। ਤਿੰਨ ਪਤਾ ਨਹੀਂ 4 ਘੰਟੇ ਜਨਰੇਟਰ ਚਲਾਇਆ। ਸਾਰੇ ਪੈਨ ਲੈ ਗਏ, ਦਿਹਾੜੀ ਪੈਨ ਲਿਆਂਦੇ ਜਿਹੜੇ ਦੇ ਲੋ ਅਪ੍ਰੈਲ ਚ ਇੰਨੇ ਸਾਰੇ ਪੈਨ ਲਿਆਂਦੇ ਸੀ, ਸਾਰੇ ਲਾ ਵੀ ਦਿੱਤੇ ਕਿੱਦਣ ਦੇ।
ਕੀ ਪਤਾ ਕਦੇ ਕਿਤੇ ਚੜਦਾ ਕਦੇ
ਹਾਂ, ਸਿੱਟੇ ਹੋਏ ਬਹੁਤ ਨੇ ਇਹਦੇ ਤਾਂ ਪੈਨ।
ਇੱਥੇ ਕਿੰਨੇ ਪਏ ਨੇ ਰੱਖਣ ਦਾ।
ਮੇਰੇ ਕੋਲ ਪਏ ਨੇ ਬਹੁਤ ਸਾਰੇ, ਉੱਧਰ ਰੱਖੇ ਹੋਏ। ਹਾਂ, ਕੀ ਲਿਆ ਮੈਨੂੰ ਦੇ ਕੋਲ ਰੱਖ ਲਿਆ। ਇਹਨਾਂ ਨੇ ਕੀ ਲਿਆਂਦਾ ਖਾਣ ਨੂੰ? ਇਹ ਤੈਨੂੰ
ਦੇਖ ਭਾਈ, ਮੇਰਾ ਪੈਰ ਲੱਗਾ ਤੇ ਜਾਂਦਾ ਫੱਟ।
ਮਾੜਾ ਹੀ ਤਾਂ ਦੇ ਦੇ, ਕੋਈ ਨਾ, ਕੋਈ ਨਾ।
ਉਹਦੇ ਬੰਦ ਕੀਤਾ ਹੋਇਆ ਡਾਕਟਰ ਨੇ।
ਇੰਨੇ ਕੁ ਨਾਲ ਕੀ ਹੁੰਦਾ?
ਤੇ ਠੀਕ ਨਹੀਂ ਹੋਣਾ?
ਠੀਕ ਹੋਣਾ, ਤੂੰ ਇੰਨਾ ਕੁ ਦੇ ਦੇ।
ਨਹੀਂ।
ਦੇਣ ਦਾ ਮਾਰਿਆ ਕਹਿੰਦਾ ਡਾਕਟਰ ਨੇ ਬੰਦ ਕੀਤਾ ਹੋਇਆ। ਕੋਈ ਨਾ, ਹੁਣ ਤਾਂ ਮੈਂ ਠੀਕ ਆ, ਹੁਣ ਮੈਂ ਦਵਾਈ ਦੂਈ ਨਹੀਂ ਆਪਾਂ ਨਾ ਜਿਹੜੀ ਮੈਂ ਘਰੇ ਦਵਾਈ ਲਿਆਂਦੀ, ਨਾ ਮੈਂ ਉਹ ਲੈਣੀ ਹੈ, ਨਾ ਮੈਂ ਹੋਰ ਲੈ ਕੇ ਆਉਣੀ ਡਾਕਟਰ ਦੇ।
ਠੀਕ ਆ ਹੁਣ ਤਾਂ।
ਬਸ ਗੱਲ ਖਤਮ। ਕੁਛ ਵੀ ਚੀਜ਼ ਨਹੀਂ ਮੈਨੂੰ ਖਾਣ ਨੂੰ ਦਿੰਦੇ ਹੈਗੇ, ਜਦੇ ਕਹਿੰਦੇ ਡਾਕਟਰ ਨੇ ਬੰਦ ਕਰੀ ਆ।
ਇਹ ਮੈਂ ਸਾਰਾ ਭਾਈ ਹਾਂ ਠੀਕ ਦਾ ਲੋੜ ਨਹੀਂ।
ਬਸ ਬਸ, ਸਾਨੂੰ ਕਰਦਾ ਕੁਰਦਾ ਦੀ ਲੋੜ ਨਹੀਂ ਪੈਂਦੀ। ਖੋਲ ਦੂੰ ਇੱਕ ਨੇ।
ਔਰ ਨਾ ਖਰਾਬ ਸੀ ਹਾਂ।
ਖਿਲਰ ਦੂ ਲਿਆ ਫਿਰ।
ਮੀਂਹ ਪਏ ਤੇ ਰਿਸ਼ਤੇ ਰੱਜ ਆਉਣੇ ਨੇ ਤੈਨੂੰ ਲੜਨ ਤੇ ਬੰਦ ਕਰ ਖਾਣਾ।
ਲੈ ਸਾਈ ਦੇ ਗਈ ਪਹਿਲਾਂ ਹੀ।
ਗੋਏ ਕਾਤੂ ਪਾਸੋਂ ਨੂੰ ਪੈਣਾ।
ਮੀ।
ਬਲਾ ਦੀ ਹੁਣ। ਇਹ ਬਦਾਮ ਜੇ ਕਿਉਂ ਪਾਈ ਜਾਂਦੇ ਆ? ਇਹ ਕਾਜੂ ਦੇ ਦੇ, ਬਦਾਮ ਤੂੰ ਖਾ ਲਾ।
ਬਦਾਮ।
ਪਾਣੀ ਕਰਤਾ ਵੀ ਮੈਂ ਤਾਂ ਸੁੱਕੀ।
ਇਹ ਕੈਮਰਾ ਰੰਗ ਕਾਤੇ ਕਾਲਾ ਕਾਲਾ ਦਿਖਾਉਂਦਾ?
ਵਧੀਆ ਦਵਾ ਰਿਹਾ।
ਮੈਨੂੰ ਤਾਂ ਕਾਲਾ ਕਾਲਾ ਲੱਗੀ ਜਾਂਦਾ।
ਲਾਲੀ ਤੇ ਦਿਖਾਓ।
ਉਹ ਤੁਸੀਂ ਪਤਾ
ਲੈ ਚਮਚੇ ਜਗਾ ਪਾ।
ਇਹ ਸਕਰੀਨ ਨੂੰ ਤਾਂ ਨਹੀਂ ਕੁਝ ਕੀਤਾ ਹੋਇਆ?
ਨਹੀਂ, ਉਹ ਪਤਾ ਤੁਸੀਂ ਅੰਦਰ ਬੈਠੇ ਹੋ,
ਕੋਈ ਕੋਈ
ਹੂੰ।
ਜਦੋਂ ਤੁਸੀਂ ਬਾਹਰ ਹੁੰਦੇ ਹੋ ਨਾ, ਇਹ ਬਾਹਰ ਬਹੁਤ ਵਧੀਆ ਦਿਖਾ।
ਆ ਮੈਨੂੰ ਵੀ ਦੇ ਵਿਚਾਰ ਹੁਣ ਲੈ।
ਮੰਜੀ ਦੇ ਬਾਹਰ ਉਹ ਆ ਕਣਕ।
ਇਹ ਕਿਵੇਂ ਧਾਰਾਂ ਕੱਢ ਹੋਣਗੀਆਂ, ਲਾਈਟ ਵੀ ਭੱਜ ਗਈ। ਇਹ ਭੱਜ ਕੇ ਕਰੀਏ ਕੰਮ।
ਕਾਲੀ ਮਿਰਚ ਲਿਆਂਦੀ ਆ। ਹਾਏ ਫੇਰ ਨਹੀਂ ਲੈ ਕੇ ਆਏ।
ਇਹ ਤਾਂ ਭੁੱਲ ਗਿਆ।
ਆਹ ਤਾਂ ਭੁੱਲੇ ਗਈ।
ਇਹ ਤਾਂ ਚੇਤੇ ਆ ਗਿਆ।
ਇਹ ਚੇਤੇ ਆ ਗਿਆ ਆਪਦੇ ਖਾਣ ਨੂੰ।
ਮੈਂ ਕਿਹਾ ਹੱਲਾ ਬੋਲੋ। ਪਿੰਡੋਂ ਲਿਆ ਦਿੰਦੇ ਆ।
ਅਗਲਾ ਜਵਾਕਾਂ ਵਾਲੀ ਚੀਜ਼ਾਂ ਨਹੀਂ ਮੰਨਦਾ ਦੋਸਤੋ।
ਇੰਨਾ ਰੰਗ ਤਾਂ ਮੇਰਾ ਕਾਲਾ ਹੈ ਵੀ ਨਹੀਂ ਜਿੰਨਾ ਦਿਖਾਈ ਜਾਂਦਾ। ਗੱਲ ਕੀ ਆ?
ਪਕਾ ਕੇ ਚਾਰ ਦੇ ਮੈਨੂੰ ਵੀ।
ਨਾ।
ਤੂੰ ਆ ਫੋਨ ਚੱਕ ਲੈ।
ਕੀ ਆ ਇਹ ਭੂਤ ਪ੍ਰੇਤ ਜੇ? ਮੈਂ ਦੇਖੋ ਕਿਵੇਂ ਹੱਲਾ ਬੋਲਦੇ ਜਵਾਕ ਦੀ ਚੀਜ਼ ਤੇ।
ਫਿੱਟਰ ਕਿੱਥੋਂ ਰੱਖਦਾ
ਫਿਲਟਰ ਲਾ।
ਨਹੀਂ?
ਇੱਧਰ ਬਹਿ ਜਾ ਆ ਕੇ।
ਇਹਨਾਂ ਨੂੰ ਵਧੀਆ ਕੀ ਕਮੀ ਆ? ਤੁਸੀਂ ਚਾਹੁੰਦੇ ਹੋ ਨਕਲੀ? ਫੇਰ ਕਰ ਲਿਆ ਕਰੋ ਲੋਕਾਂ ਦੀ ਮੰਮੀ ਵਾਂਗੂ ਮੇਕਅਪ।
ਮੇਕਅਪ ਨਹੀਂ ਮੈਂ ਕਰਦਾ।
ਹੈ?
ਉਹਦੇ ਲੋਕ
ਇਹ ਬੁੜੇ ਜਿਹਾ ਹਾਂ।
ਕਿਉਂ ਫਿਰ ਆਲੂ ਦੇ ਮੈਨੂੰ।
ਚੱਲ ਓਏ।
ਯਾਰ ਐਡੇ ਐਡੇ ਕੌਲੇ ਭਰ ਭਰ ਖਾਂਦਾ। ਮੈਂ
ਕੋਲੀ ਯਾਰ।
ਘੱਟ ਖਾ।
ਵੀਰੇ ਨੂੰ ਵੀ ਰੱਖ ਦੇ।
ਵੀਰਾ ਆਪ ਖਾ ਲੈ, ਚੱਕ ਕੇ ਦੇਖੀ ਆਪੇ।
ਇਹਦਾ ਚਾਰ ਕੁ ਜੰਜਾਂ ਹੁੰਦੇ ਨੇ।
ਭਾਈ ਫਿਰ ਤੈਂ ਕਿਉਂ ਨਹੀਂ ਚਾਰ ਕਦਾਲੀ ਖਾਈ?
ਸ਼ਾਰਟ ਵੀਡੀਓ ਦਾ ਕਮੈਂਟ ਆਇਆ, ਕਹਿੰਦੇ ਝੋਨੇ ਵਾਲੇ ਨੱਚਣ ਲਾਤੇ। ਉਹ ਆਪ ਮਨ ਬਣਾ ਕੇ ਆਏ ਸੀਗੇ ਨੱਚਣ ਨੂੰ। ਵਧੀਆ ਸੀਜ਼ਨ ਲੱਗਿਆ ਹੋਣਾ ਉਹਨਾਂ ਦਾ, ਹਨਾ? ਖਾਸੇ ਲੋਕਾਂ ਨੇ ਲਾਤੀ।
ਵਧੀਆ, ਜੇ ਕਿਤੇ ਦਾ ਰੂਹ ਕਰਦੀ ਹੈ, ਜਗ੍ਹਾ ਵਧੀਆ ਸੀ ਤਾਂ ਨੱਚ ਗਏ। ਕੋਈ ਕਿਸੇ ਨੂੰ ਕੀ ਨਚਾਉਂਦਾ।
ਧਨੀਆ ਪਾਇਆ ਅੱਜ ਆ, ਦਹੀਂ ਭਰਾ ਵੀ, ਕਾਜੂ, ਬਦਾਮ, ਦਾਖਾਂ।
ਚੱਲ ਮੇਰੀ ਤਾਂ ਨਹੀਂ।
ਕਾਟੂ ਨਹੀਂ ਆਪਾਂ ਖਾਂਦੇ।
ਬਦਾਮ ਤਾਂ ਦੇ ਦੇ ਫਿਰ, ਤੂੰ ਕਿਹੜਾ ਬਦਾਮ ਖਾਣਾ? ਉਹ ਨਾਲੇ ਇੱਕ ਦਿਨ ਬਦਾਮ ਕਿੱਥੇ ਰੱਖੇ ਹੋਏ ਸੀ ਤੇਰੇ? ਇਹਦੇ ਵਿੱਚੋਂ ਸਾਰੇ ਬਦਾਮ ਕੱਢ ਕੱਢ ਕੇ ਪਤਾ ਕਿੱਥੇ ਰੱਖੇ ਸੀ? ਉੱਥੇ ਬੈੱਡ ਤੇ।
ਥੱਪੜ ਇਹਦੇ ਕੰਨ ਦੀਆਂ ਜੜਾਂ 'ਚ ਮਾਰਿਆ ਕਰ।
ਕੀੜੀਆਂ ਆ ਜਾਣਗੀਆਂ, ਲੜ ਜਾਣਗੇ ਰਾਤ ਅੰਦਰ। ਨਾਲੇ ਕੀੜੀਆਂ ਤਾਂ ਇਹੋ ਜਿਹੇ ਹੁੰਦੇ ਨੇ, ਚੱਕ ਕੇ ਲੈ ਜਾਂਦੀਆਂ ਨੇ ਉਹਦਾ।
ਉਹ ਜੱਕ ਲੈ ਤਾਂ ਲੈ ਜਾਂਦੀ ਆ, ਮੈਂ ਤਾਂ ਇੰਨਾ ਪਤਾ ਨਾ ਕੀੜੀਆਂ ਨਹੀਂ ਕਰਦਾ।
ਮੱਛਰ ਖਤਰਨਾਕ ਆ। ਚਲੋ ਭੱਜ ਲਾ ਮਨਾ, ਜ਼ਿੰਦਗੀ ਚ ਕਦੇ ਭੱਜ ਲਾ, ਖਾ ਲਾ, ਉਹ ਖਾ
ਸੱਚੀ ਸੱਚੀ।
ਕਰ ਸਕਦਾ ਤਾਂ
ਕਿਨੇ ਕਿੱਥੋਂ ਲਿਆ ਸੀ?
ਟੈਵੀ।
ਆ ਗਏ ਤਾਂ ਹੀ ਜਾਇਆ। ਲੈ ਮੈਂ ਵੀ ਕਹਾਂ ਵੀ ਇਹ ਤਰਾਹੇ ਨੂੰ ਕਿਵੇਂ ਚਲੇ ਗਏ।
ਮੈਂ ਬਸ
ਰਾਣੀ ਘੂਮਨੇ ਜਾਤੀ ਹੈ।
ਸਾਨੂੰ ਕੀ ਪਤਾ ਭਾਈ ਕਿੱਥੇ ਜਾ ਕੇ ਆਉਂਦਾ ਬੰਦਾ। ਸਾਨੂੰ ਥੱਲੇ ਥੱਲੇ ਡੋਲ ਤਾਂ ਹੁਣ ਵੀ ਤਾਂ ਸਬਰ ਕਰੇਗਾ ਹੀ, ਮੈਨੂੰ ਦਿੰਦਾ ਨਹੀਂ ਭੋਰਾ।
ਇਹ ਭੱਜ ਲਾ।
ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਹੀ ਖਾਂਦੇ ਆ। ਉਹ ਗੱਲ ਜਿਹਾ ਨਾ ਵੀ ਹੁਣ ਥੱਲੇ ਉਹ ਚੱਕ ਚੱਕ ਖਾਂਦਾ ਗੰਦਾ। ਹਟ ਜਾ, ਚਾਹ ਡੋਲ ਦੇਣੀ ਆ ਮੇਰੀ, ਪਰੇ ਹੋ ਜਾ ਉੱਠ ਕੇ।
ਚੱਲ ਪਰੇ ਰਹਿ।
ਬੇਸ਼ਰਮ।
ਇੰਨੀ ਗਰਮੀ ਚ ਪੱਖਾ ਪੁੱਖਾ ਚੱਲਦਾ ਫਿਰ ਤਾਂ ਚਲੋ।
ਇਹ ਕਿਹੜਾ ਜੋਗਾ?
ਇਹ ਜੋਗਾ ਨਹੀਂ, ਮੈਂ ਉਹਦਾ ਦੱਸਦੀ ਆ ਤੁਹਾਨੂੰ। ਲਾਈਟ ਆ ਜਾਵੇ, ਮੈਂ ਤਾਂ ਮਸ਼ੀਨ ਚੋਂ ਕੱਪੜੇ ਕੱਢਣੇ ਨੇ।
ਕੰਮ ਬਾਬਾ ਕੰਮ ਖਰਾਬ।
ਓਏ ਇਹਨੂੰ ਵੀ ਚੁੱਕ ਚੁੱਕ ਕੇ ਖਾਣਾ, ਇਹ ਚ ਕੀ ਆ?
ਆ ਤੈਨੂੰ ਵੀ ਮੈਂ ਕਿਵੇਂ ਮਰਜ਼ੀ ਖਾਂ।
ਚਲੋ ਇਹ ਕੱਪੜੇ ਕੱਢੇ ਹੋਣੇ ਆ, ਜੁਝਾਰ ਦੀਆਂ ਯੂਨੀਫਾਰਮਸ ਨੇ, ਫਿਰ ਔਖਾ ਹੋ ਜਾਊਗਾ। ਲਾਈਟ ਤਾਂ ਆਈ ਨਹੀਂ ਹੈਗੀ, ਦੇਖਦੇ ਆ ਉੱਦਾਂ ਹੀ ਸੁੱਕਣੇ ਪਾ ਦਿੰਦੇ ਆ ਕੱਢ ਕੇ ਝੋਲ ਕੇ। ਲਾਈਟ ਆਊਗੀ ਤਾਂ ਦੇਖੀ ਜਾਊ ਫਿਰ ਕੀ ਬਣਦਾ, ਸੁਕਾ ਲਾਂਗੇ, ਨਹੀਂ ਤਾਂ ਸੁੱਕੇ ਜਾਣੇ, ਰਾਤ ਨੂੰ ਪੱਖੇ ਥੱਲੇ ਸੁੱਕ ਜਾਣੇ।
ਲਾਈਟ ਜੀ ਹੁਣ ਤੱਕ ਨਹੀਂ ਆਈ, ਮੇਰੇ ਕੱਪੜੇ ਵੀ ਵਿਚਾਲੇ ਰਹਿ ਗਏ ਤੇ ਪਾਣੀ ਵੀ ਨਹੀਂ ਭਰਿਆ। ਕਣਕ ਧੋ ਕੇ ਇਕੱਠੀ ਕਰਕੇ ਰੱਖਤੀ, ਕੱਲ੍ਹ ਨੂੰ ਫੋਲਾਂਗੇ ਇਹਨੂੰ ਧੁੱਪ 'ਚ। ਤੇ ਰੱਬ ਹੁਣ ਧੁੱਪ 2 ਦਿਨ ਕੱਢੇ ਦੇਵੇ, ਕਣਕ ਸੁੱਕ ਜੂਗੀ, ਜਲਦੀ ਆਟਾ ਬਣ ਜੂਗਾ, ਨਹੀਂ ਤਾਂ ਫਿਰ ਬਹੁਤ ਔਖਾ ਹੋ ਜੂਗਾ। ਚੌਲ ਖਾਣੇ ਪੈਣਗੇ, ਚੌਲ ਖਾ ਕੇ ਗੁਜ਼ਾਰਾ ਕਰਨਾ ਪੈਣਾ। ਗਰਮੀ ਇੰਨੀ ਜ਼ਿਆਦਾ ਆ, ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਹਵਾ ਚੱਲਦੀ ਤਾਂ ਹੈਗੀ, ਬਾਹਰੇ ਲੱਗਦੀ, ਉਰੇ ਨਹੀਂ ਲੱਗਦੀ ਹੈਗੀ। ਬਹੁਤ ਮੁਸ਼ਕਿਲ ਆ ਗਰਮੀ ਦੇ ਵਿੱਚ ਕੋਈ ਵੀ ਕੰਮ ਕਰਨਾ, ਬਾਹਲੀ ਜ਼ਿਆਦਾ ਪ੍ਰੋਬਲਮ ਆ।